ਜਿਵੇਂ ਜੱਸਾ ਸਿੰਘ ਰਾਮਗੜ੍ਹੀਆ ਸੀ। ਜੱਸਾ ਸਿੰਘ ਰਾਮਗੜ੍ਹੀਆ ਕਿਸੇ ਮਸਲੇ ਦੇ ਉੱਤੇ ਪੰਥ ਦੇ ਵਿੱਚੋਂ ਛੇਕ ਦਿੱਤੇ ਗਏ। ਉਹ ਜਾ ਕੇ ਅਦੀਨਾ ਬੇਗ ਦੇ ਚਾਕਰ ਹੋ ਗਏ, ਨੌਕਰ ਹੋ ਗਏ, ਆਪਣੇ ਸਿੱਖਾਂ ਨੂੰ ਨਾਲ, ਆਪਣੇ ਜਥੇ ਨੂੰ ਨਾਲ ਲੈ ਕੇ, ਕਾਫੀ ਸਿੰਘ ਉਹਨਾਂ ਦੇ ਨਾਲ। ਪਰ ਜਦ ਰਾਮ ਰੌਣੀ ਦੇ ਕਿਲ੍ਹੇ ਨੂੰ ਘੇਰਾ ਪਿਆ, ਜਦ ਪੰਥ ਤੇ ਭੀੜ ਪਈ, ਉਸ ਘੇਰੇ ਦੇ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਵੀ ਆਪਣੇ ਜਥੇ ਦੇ ਨਾਲ, ਅੰਦਰ ਸਿੱਖਾਂ ਨੂੰ ਘੇਰਾ ਪਿਆ ਤੇ ਬਾਹਰ ਮੁਗਲਾਂ ਦੇ ਨਾਲ ਉਹ ਘੇਰੇ ਦੇ ਵਿੱਚ ਸਨ, ਘੇਰਾ ਪਾਉਣ ਵਾਲਿਆਂ ਦੇ ਵਿੱਚ ਸਨ। ਪਰ ਜਦ ਉਹ ਸਮਾਂ ਉਹਨਾਂ ਨੂੰ ਲੱਗਾ ਕਿ ਇਸ ਵੇਲੇ ਮੇਰੇ ਗੁਰਭਾਈਆਂ ਤੇ, ਪੰਥ ਤੇ ਭੀੜ ਆ, ਮੈਂ ਪੰਥ ਵੱਲ ਖੜਨਾ ਕਿ ਜਾਂ ਦਿੱਲੀ ਤਖਤ ਵੱਲ ਖੜਨਾ ਆ, ਮੇਰੀ ਵਫਾਦਾਰੀ ਪਹਿਲਾਂ ਕਿਹਦੇ ਵੱਲ, ਪੰਥ ਵੱਲ ਆ, ਖਾਲਸਾ ਪੰਥ ਵੱਲ ਆ ਕਿ ਜਾਂ ਦਿੱਲੀ ਤਖਤ ਨਾਲ ਆ? ਉਹਨਾਂ ਨੇ ਇੱਕ ਤੀਰ ਨਾਲ ਚਿੱਠੀ ਬੰਨ੍ਹ ਕੇ ਰਾਮ ਰੌਣੀ ਦੇ ਕਿਲ੍ਹੇ ਵਿੱਚ ਭੇਜੀ ਕਿ ਜੇ ਗੁਰੂ ਖਾਲਸਾ ਪੰਥ ਮੈਨੂੰ ਤਨਖਾਹ ਲਾ ਕੇ ਬਖਸ਼ ਦੇਵੇ ਤਾਂ ਮੈਂ ਪੰਥ ਦੇ ਲਈ ਜਾਨ ਵੀ ਵਾਰਨ ਨੂੰ ਤਿਆਰ। ਤੋ ਅੰਦਰ ਜਿੰਨੇ ਸਿੰਘ ਸੀ ਉਹਨਾਂ ਨੇ ਗੁਰਮਤਾ ਕੀਤਾ। ਗੁਰਮਤਾ ਕਰਕੇ ਉਹਨਾਂ ਨੇ ਕਿਹਾ ਕਿ ਜੇ ਕੋਈ ਖਾਲਸੇ ਦੀ ਸ਼ਰਨ ਆਉਂਦਾ ਆ ਤਾਂ ਉਹਨੂੰ ਬਖਸ਼ਿਆ ਜਾਣਾ ਚਾਹੀਦਾ। ਉਹ ਜੱਸਾ ਸਿੰਘ ਤਾਂ ਆਪਣਾ ਗੁਰਭਾਈ ਆ, ਗਲਤੀ ਹੋ ਜਾਂਦੀ ਇਨਸਾਨ ਕੋਲੋਂ, ਤਾਂ ਉਹਨੂੰ ਬਖਸ਼ਿਆ ਗਿਆ ਤੇ ਉਹਨੇ ਪੰਥ ਦੇ ਲਈ ਵਫਾਦਾਰੀ ਨਿਭਾਈ ਜਦ ਮੌਕਾ ਸੀ।